Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵੱਡੀ ਸਾਜ਼ਿਸ਼ ਹੋਈ ਹੈ, ਕਿਹੜੀ ਗੱਲੋਂ ਰੋਕਿਆ ਗਿਆ ਹੈ ਸਹੁੰ ਚੁੱਕਣ ਤੋਂ, ਇਹਦੇ ਬਾਰੇ ਕੁਝ ਕੁ ਬੇਨਤੀਆਂ ਆਪਾਂ ਸਾਂਝੀਆਂ ਜ਼ਰੂਰ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਰੱਖਣ, ਪੂਰੇ ਪੰਥ ਤੇ ਮਿਹਰ ਭਰਿਆ ਹੱਥ ਰੱਖਣ, ਪੂਰੀ ਕੌਮ ਨੂੰ ਜਿਹੜੀ ਹੈ ਉਹ ਚੜ੍ਹਦੀ ਕਲਾ ਦੇਣ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਨੇ ਉਹਨਾਂ ਦੇ ਖਿਲਾਫ ਵੱਡੀ ਸਾਜ਼ਿਸ਼ ਹੋਈ ਆ, ਮੈਂ ਇਹੋ ਹੀ ਕਹਾਂਗਾ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਜਿਹੜਾ ਹੈ ਉਹਦੇ ਵਿੱਚ ਨਹੀਂ ਪਹੁੰਚਣ ਦਿੱਤਾ ਗਿਆ। ਪੰਜਾਬ ਦੇ 13 ਸੰਸਦ ਮੈਂਬਰਾਂ ਦੇ ਵਿੱਚੋਂ 12 ਨੇ ਅੱਜ ਸਹੁੰ ਚੁੱਕ ਲਈ ਹੈ 18ਵੀਂ ਲੋਕ ਸਭਾ ਦੇ ਲਈ। ਖਡੂਰ ਸਾਹਿਬ ਤੋਂ ਜਿੱਤੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਅੱਜ ਸਹੁੰ ਨਹੀਂ ਚੁੱਕ ਸਕੇ, ਕਿਉਂਕਿ ਉਹ ਕੌਮੀ ਸੁਰੱਖਿਆ ਐਕਟ ਦੇ ਤਹਿਤ ਜੇਲ੍ਹ ਦੇ ਵਿੱਚ ਨੇ। ਪੰਜਾਬ ਦੇ ਸਾਰੇ 13 ਸੰਸਦ ਮੈਂਬਰਾਂ ਨੂੰ ਅੱਜ ਦੁਪਹਿਰ 12 ਵਜੇ MP ਦਫ਼ਤਰ ਵੱਲੋਂ ਜਿਹੜਾ ਹੈ ਉਹ ਸਮਾਂ ਦਿੱਤਾ ਗਿਆ ਸੀ ਤੇ ਸਮਾਂ ਜਿਹੜਾ ਹੈ ਉਹਨਾਂ ਨੂੰ ਜ਼ਰੂਰ ਮਿਲਿਆ। ਹਾਲਾਂਕਿ ਸਾਰੇ ਆਪਾਂ ਵੇਖਦੇ ਹਾਂ ਕਿ ਸਾਰਿਆਂ ਨੇ ਜਿਹੜੀ ਹੈ ਉਹ ਸੰਵਿਧਾਨ ਹੱਥ ਵਿੱਚ ਫੜ ਕੇ ਸਹੁੰ ਚੁੱਕੀ ਹੈ। ਜੈ ਜਵਾਨ ਜੈ ਕਿਸਾਨ ਜੈ ਸੰਵਿਧਾਨ ਦੇ ਨਾਅਰੇ ਵੀ ਲੱਗੇ, ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ ਗਿਆ, ਪਰ ਉਹ ਹਾਜ਼ਰ ਨਹੀਂ ਹੋਏ। ਹਾਲਾਂਕਿ ਹਾਜ਼ਰ ਤਾਂ ਹੁੰਦੇ ਜੇ ਉਹਨਾਂ ਨੂੰ ਪੈਰੋਲ ਦਿੱਤੀ ਗਈ ਹੁੰਦੀ ਜਾਂ ਉਹ ਛੱਡੇ ਗਏ ਹੁੰਦੇ ਤੇ ਜਾਂ ਫਿਰ ਉਹ ਜਿਹੜੇ ਨੇ ਉਹ ਆਉਂਦੇ, ਬਾਹਰ ਆਉਂਦੇ ਜੇਲ੍ਹ ਤੋਂ। ਹਾਲਾਂਕਿ ਬਹੁਤ ਵੱਡੀ ਸਾਜ਼ਿਸ਼ ਹੈ। ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਉਹ ਜਿਹੜੇ ਨੇ ਇੱਦਾਂ ਕੰਮ ਕਰਨ ਜਾਂ ਫਿਰ ਉਹ ਬਾਹਰ ਆਉਣ, ਲੋਕਾਂ ਦੇ ਵਿੱਚ ਵਿਚਰਨ। ਇਹ ਬਿਲਕੁਲ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੋਈ ਆ। ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਭਾਵੇਂ ਜੇਲ੍ਹ ਦੇ ਵਿੱਚ ਨੇ, ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵੱਡੀ ਸਾਜ਼ਿਸ਼ ਹੈ। ਪੰਜਾਬ ਸਰਕਾਰ ਨੇ 1 ਸਾਲ ਦਾ NSA ਲਾਇਆ। ਪੰਜਾਬ ਸਰਕਾਰ ਨੇ NSA ਲਾ ਕੇ ਜਿਹੜਾ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਹਾਲਾਂਕਿ 1 ਸਾਲ ਦਾ ਇਕੱਠਾ ਹੀ NSA ਲਾਤਾ, ਇਹਦਾ ਮਤਲਬ ਆਪਾਂ ਇਹ ਗੱਲ ਸਾਫ਼ ਸਮਝੀਏ ਕਿ ਬਦਲਾਖੋਰੀ ਦੀ ਨੀਤੀ ਦੇ ਨਾਲ ਇਹ ਸਭ ਕੁਝ ਕੀਤਾ ਗਿਆ। ਪੰਜਾਬ ਸਰਕਾਰ ਕਦੇ ਵੀ ਨਹੀਂ ਚਾਹੂਗੀ ਕਿ ਉਹ ਸਹੁੰ ਚੁੱਕਣ। ਜੇ ਸਹੁੰ ਨਾ ਚੁੱਕੀ, ਕਹਿੰਦੇ MP ਦੀ ਜਿਹੜੀ ਸੀਟ ਹੈ ਉਹ ਖਤਰੇ ਵਿੱਚ ਆਏਗੀ, ਉੱਥੋਂ ਫਿਰ ਦੁਬਾਰਾ ਜਿਹੜੀ ਹੈ ਉਹ ਚੋਣ ਹੋਵੇਗੀ। ਹਾਲਾਂਕਿ ਬਹੁਤ ਸਾਰੀਆਂ 60 ਦਿਨਾਂ ਦੇ ਅੰਦਰ ਅੰਦਰ ਜਿਹੜਾ ਹੈ ਸੰਸਦ ਦੇ ਵਿੱਚ ਪਹੁੰਚਣਾ ਹੋਵੇਗਾ। ਤੇ ਮੈਂ ਇੱਕ ਬੇਨਤੀ ਜਿਹੜੀ ਹੈ ਜ਼ਰੂਰ ਕਰਨੀ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਦਾ ਨਾਮ ਸੰਸਦ ਦੇ ਵਿੱਚ ਜ਼ਰੂਰ ਗੂੰਜਿਆ, ਪਰ ਕਿਤੇ ਨਾ ਕਿਤੇ ਗ੍ਰਹਿ ਵਿਭਾਗ ਨੂੰ ਚਿੱਠੀ ਦਿੱਤੀ ਗਈ ਹੈ ਵੀ ਉਹ ਜੇਲ੍ਹ ਦੇ ਵਿੱਚ ਨੇ। ਪਰ ਪੰਜਾਬ ਸਰਕਾਰ ਸ਼ਾਇਦ ਇਸ ਚੀਜ਼ ਤੇ ਜਿਹੜਾ ਹੈ ਕੁਝ ਗੱਲਬਾਤ ਜ਼ਰੂਰ ਲੱਗੀ ਹੋਈ ਹੈ ਕਰਨ ਵੀ ਸ਼ਾਇਦ ਅੰਮ੍ਰਿਤਪਾਲ ਸਿੰਘ ਨੂੰ ਨਾ ਛੱਡਿਆ ਜਾਵੇ। ਅੰਮ੍ਰਿਤਪਾਲ ਸਿੰਘ ਨੂੰ ਜਦੋਂ ਸਹੁੰ ਚੁੱਕਣ ਲਈ ਆਵਾਜ਼ ਦਿੱਤੀ ਗਈ, ਹਾਲਾਂਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਲਈ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। NSA ਤਹਿਤ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਤੇ NSA ਵਧਾ ਦਿੱਤਾ ਗਿਆ ਹੈ। ਅੰਮ੍ਰਿਤਪਾਲ ਨੂੰ ਸਹੁੰ ਚੁਕਾਉਣ ਲਈ ਜੇਲ੍ਹੋਂ ਬਾਹਰ ਆਉਣ ਦੀ ਇਜਾਜ਼ਤ ਕਦੋਂ ਮਿਲਦੀ ਹੈ, ਇਹਦੇ ਬਾਰੇ ਕੁਝ ਨਹੀਂ ਪਤਾ। ਤੇ ਸੈਂਟਰ ਗੌਰਮੈਂਟ ਦੀ ਵੀ ਇਹਦੇ ਵਿੱਚ ਰਲੀ ਭੁਗਤ ਲੱਗਦੀ ਹੈ ਤੇ ਸ਼ਾਇਦ MP ਦੀ ਜਿਹੜੀ ਸੀਟ ਹੈ ਉਹਨੂੰ ਖਾਲੀ ਘੋਸ਼ਿਤ ਕਰਾਉਣ ਦੇ ਲਈ ਇਹ ਲੋਕ ਜੁੜੇ ਹੋਏ ਨੇ। ਕਿਹੜੀ ਗੱਲੋਂ ਰੋਕਿਆ ਗਿਆ, ਇਹਦੇ ਵਿੱਚ ਜ਼ਿਆਦਾ ਕਾਰਨ ਇਹੋ ਹੀ ਨੇ, ਜਾਣ ਬੁੱਝ ਕੇ ਰੋਕਿਆ ਗਿਆ ਵੀ ਉਹ ਸਹੁੰ ਚੁੱਕ ਸਮਾਗਮ ਨਾ ਕਰ ਸਕਣ ਤੇ ਉਹਨਾਂ ਦੀ MP ਦੀ ਸੀਟ ਘੋਸ਼ਿਤ ਕਰ ਦਿੱਤੀ ਜਾਵੇ। ਇੱਕ ਸਾਲ ਦਾ NSA ਵਧਾਉਣਾ ਸਿੱਧਮ ਸਿੱਧੇ ਜਿਹੜੇ ਨੇ ਸਰਕਾਰ ਦੀ ਕਾਰਜਕਾਰੀ ਤੇ ਵੱਡੇ ਸਵਾਲ ਖੜ੍ਹੇ ਕਰਦੇ ਨੇ। ਹਾਲਾਂਕਿ ਮੈਂ ਇੱਕੋ ਬੇਨਤੀ ਜਿਹੜੀ ਹੈ ਇਹ ਕਰਨੀ ਚਾਹੁੰਦਾ ਕਿ ਸਰਕਾਰਾਂ ਦੀ ਇਸ ਚਾਲ ਨੂੰ ਨਾਕਾਮ ਕਰੀਏ, ਅਸੀਂ ਸਾਰੇ ਜਾਣੇ ਇਸ ਚੀਜ਼ ਤੇ ਜ਼ਰੂਰ ਪਹਿਰਾ ਦਈਏ, ਸਾਰੇ ਜਾਣੇ ਜ਼ਰੂਰ ਇਸ ਗੱਲ ਨੂੰ ਜਿਹੜਾ ਹੈ ਸਮਝੀਏ, ਸਰਕਾਰਾਂ ਦੀ ਇਸ ਵੱਡੀ ਚਾਲ ਨੂੰ ਸਮਝੀਏ ਤੇ ਅਰਦਾਸ ਕਰੀਏ ਵੀ ਸਤਿਗੁਰੂ ਜੀ ਤੁਸੀਂ ਹੀ ਹੁਣ ਕਲਾ ਵਰਤਾਓ ਤੇ ਪਾਤਸ਼ਾਹ ਜੀ ਕਿਰਪਾ ਕਰੋ, ਆਪਣੇ ਬੱਚਿਆਂ ਤੇ ਜਿਹੜਾ ਹੈ ਜ਼ਰੂਰ ਮਿਹਰ ਭਰਿਆ ਹੱਥ ਰੱਖੋ ਤੇ ਉਹਨਾਂ ਲੱਖਾਂ ਲੋਕਾਂ ਦੇ ਫਤਵੇ ਦਾ ਜਿਹੜਾ ਹੈ ਤੁਸੀਂ ਨਿਰਾਦਰ ਹੋਣ ਤੋਂ ਬਚਾਉਣਾ ਹੈ। ਤੇ ਪਾਤਸ਼ਾਹ ਜੀ ਕਿਰਪਾ ਕਰੋ, ਆਪਣੇ ਕੋਲੇ ਅਰਦਾਸ ਇੱਕ ਇਹੋ ਜਿਹੀ ਤਾਕਤ ਹੈ ਜਿਹੜੀ ਟੁੱਟਿਆਂ ਨੂੰ ਵੀ ਜੋੜ ਦਿੰਦੀ ਹੈ ਤੇ ਆਪਾਂ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।